ਹਾਂਜੀ ਸਰ, ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਰੀਵਾਲ, ਭਾਰਤੀ ਆਮ ਜਨਤਾ ਪਾਰਟੀ ਸੀਨੀਅਰ ਆਗੂ। ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਉਹਦਾ ਵਿਸ਼ਾ ਹੈ ਕਿ ਜੋ ਪੰਜਾਬ ਦੇ ਵਿੱਚ ਇੱਕ ਝੂਠੇ ਏਜੰਟਾਂ ਦਾ ਗਰੋਹ ਫਿਰਿਆ ਹੈ, ਜਿਸ ਦਾ ਸ਼ਿਕਾਰ ਹੋਏ ਨੇ ਸਾਡੇ ਭੈਣ ਜੀ, ਸਾਡੇ ਕੋਲ ਦਫ਼ਤਰ ਵਿੱਚ ਆਏ ਨੇ। ਸੈਨਪੁਰ ਦੁੱਲਵਾਲ ਦਾ ਇੱਕ ਏਜੰਟ ਆ ਜਸਵੀਰ ਸਿੰਘ, ਜਿਨ੍ਹਾਂ ਨੇ ਉਸ ਏਜੰਟ ਨੇ ਇਹਨਾਂ ਦੇ ਕੋਲੋਂ ਅੱਠ ਲੱਖ ਰੁਪਇਆ ਇਹਨਾਂ ਦੇ ਬੇਟੇ ਨੂੰ ਬਾਹਰ ਘਲਾਉਣ ਲਈ ਲਿਆ ਸੀਗਾ, ਤੇ ਨਾ ਬੇਟਾ ਬਾਹਰ ਗਿਆ। ਇਹ ਵਿਚਾਰਿਆਂ ਨੇ ਘਰ ਵੇਚ ਕੇ ਆਪਣੇ ਜਿਹੜੇ ਪੈਸੇ ਇਹਨਾਂ ਨੂੰ ਦਿੱਤੇ ਸੀ ਏਜੰਟ ਨੂੰ। ਉਹ ਏਜੰਟ ਨੇ ਮੰਨਿਆ ਵੀ ਆ ਵੀ ਮੈਂ ਪੈਸੇ ਦਵਾਂਗਾ, ਉਹਨੇ ਕੋਈ ਐਗਰੀਮੈਂਟ ਵੀ ਕੀਤਾ ਪਿਆ, ਆਪਣਾ ਚੈੱਕ ਵੀ ਦਿੱਤਾ ਪਿਆ ਸੀ। ਉਹ ਚੈੱਕ ਵੀ ਜਿਹੜਾ ਉਹਦਾ ਬਾਉਂਸ ਹੋ ਚੁੱਕਾ ਆ ਜਦੋਂ ਲਾਇਆ ਆ। ਇਸ ਲਈ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹਨਾਂ ਦੀ ਇੱਕ ਦਰਖਾਸਤ ਹੀ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਪਈ ਆ ਤੇ ਇਹਨਾਂ ਦੀ ਜੋ ਕਿ ਹੱਕ ਰਸੀ ਹੋ ਸਕੇ। ਜੇ ਇਹਨਾਂ ਦੀ ਹੱਕ ਹੱਕ ਰਸੀ ਨਹੀਂ ਹੁੰਦੀ, ਅਸੀਂ ਗਿਆਰਾਂ ਤਰੀਕ ਨੂੰ ਪਾਰਟੀ ਵੱਲੋਂ ਸੰਦੀਪ ਕੌਰ ਸਾਡੀ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਭਾਈ ਸਾਹਿਬ ਸੰਤੋਖ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਇਹਨਾਂ ਦੀ ਦੇਖ ਰੇਖ ਵਿੱਚ ਉਹਨਾਂ ਦੇ ਏਜੰਟ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਓਨਾ ਚਿਰ ਇਹ ਉੱਥੋਂ ਨਹੀਂ ਉੱਠਣਗੇ ਜਿੰਨਾ ਚਿਰ ਇਹਨਾਂ ਦੇ ਪੈਸੇ ਨਹੀਂ ਦਿੱਤੇ ਜਾਂਦੇ। ਇਹਨਾਂ ਖਿਮਾ ਦਾ ਜਾਚਕ ਹਾਂ, ਇਹਨਾਂ ਦੀ ਹੱਕ ਰਸੀ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਧਾਰੀਵਾਲ ਸਾਹਿਬ, ਤੁਸੀਂ ਦੇਖਿਆ ਵਾ ਕਾਫੀ ਲੋਕ ਏਜੰਟਾਂ ਦੇ ਚ- ਚੰਗੁਲ 'ਚ ਫਸਦੇ ਪਏ ਨੇ। ਇਹਨਾਂ ਨੂੰ ਜਿਹੜਾ ਏਜੰਟ ਆ, ਕਿਸ ਤਰ੍ਹਾਂ ਮਿਲਿਆ ਸੀ?
ਇਹਨਾਂ ਨੂੰ ਏਜੰਟ ਮਿਲਿਆ ਸੀ, ਦੱਸੋ ਜੀ, ਇਹ ਦੱਸਣਗੇ ਮਾਤਾ ਜੀ ਹੁਣ ਇਹਨਾਂ ਨੂੰ ਕਿੱਦਾਂ ਮਿਲਿਆ ਸੀਗਾ, ਤੁਸੀਂ ਦੱਸੋ ਮਾੜਾ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਹਾਂ, ਰਾਜਪੁਰ ਰਾਜ।
ਠੀਕ ਹੈ ਜੀ। ਤੁਸੀਂ ਅੱਜ ਦੀ ਪ੍ਰੈਸ ਜਿਹੜੀ ਕਾਨਫਰੰਸ ਕਰ ਰਹੇ ਹੋ, ਤੁਹਾਡਾ ਕੀ ਕਹਿਣਾ ਵਾ?
ਇਹ ਏਜੰਟ ਨੇ ਸਾਡੇ ਨਾਲ ਬਹੁਤ ਧੋਖਾਧੜੀ ਕੀਤੀ।
ਅੱਛਾ ਜੀ।
ਹਾਂਜੀ, ਤੇ ਅੱਠ ਲੱਖ ਰੁਪਈਆ।
ਕਿੰਨੇ ਪੈਸੇ ਤੁਹਾਡੇ ਲਿੱਤੇ ਇਹਨੇ? ਤੇ ਅੱਠ ਲੱਖ ਰੁਪਏ 'ਚ ਕੀ ਵਾਅਦਾ ਕੀਤਾ ਸੀ, ਕਿਹਨੂੰ ਭੇਜਣਾ ਸੀ ਬਾਹਰ?
ਬੱਚੇ ਨੂੰ ਭੇਜਣਾ ਸੀ, ਬੰਟੀ ਨੂੰ।
ਤੁਹਾ- ਤੁਹਾਡੇ ਬੇਟੇ ਨੂੰ?
ਹਾਂਜੀ।
ਠੀਕ ਹੈ ਜੀ।
ਤੇ ਇਹਨੇ ਕਿਹਾ ਵੀ ਮੈਂ ਪੰਦਰਾਂ ਦਿਨਾਂ 'ਚ ਹੀ ਤੁਹਾਡਾ ਕੰਮ ਬਣਾਉਂਗਾ। ਹੁਣ ਸਾਲ ਹੋ ਗਿਆ, ਨਾ ਸਾਨੂੰ ਪੈਸਾ ਦਿੰਦਾ ਤੇ ਨਾ ਕੋਈ ਸਾਡੇ ਨਾਲ ਵਾਅਦਾ ਇੱਦਾਂ ਹੀ ਕਰੀ ਜਾਂਦਾ, ਪੰਦਰਾਂ ਦਿਨਾਂ 'ਚ ਦੇ ਦੂੰਗਾ, ਪੰਦਰਾਂ ਨੂੰ ਦੇ ਦੂੰਗਾ।
ਜਿਹੜੇ ਪੈਸੇ ਤੁਸੀਂ ਦਿੱਤੇ ਸੀ, ਕਿਸ ਤਰ੍ਹਾਂ ਕੈਸ਼ ਦਿੱਤੇ ਕਿ ਚੈੱਕ ਥਰੂ ਦਿੱਤੇ ਆ?
ਕੈਸ਼ ਰਾਹੀਂ ਦਿੱਤੇ ਜੀ।
ਤੁਹਾਡੇ ਕੋਲ ਕੋਈ ਹੋਰ ਸਬੂਤ ਹੈਗਾ, ਕੋਈ ਚੈੱਕ ਪਾਇਆ ਹੋਵੇ, ਕੋਈ ਐਫੀਡੇਵਿਟ ਕੀਤਾ ਹੋਵੇ?
ਐਫੀਡੇਵਿਟ ਦਿੱਤਾ ਜੀ।
ਦਿੱਤਾ ਉਹਨੇ?
ਹਾਂਜੀ।
ਤੇ ਕਿਹੜੇ ਮੁਲਕ ਤੁਹਾਡੇ ਬੇਟੇ ਨੂੰ ਬਾਹਰ ਭੇਜਣਾ ਸੀ?
ਇੰਗਲੈਂਡ।
ਤੇ ਤੁਹਾਨੂੰ ਪਤਾ ਜਿਹੜਾ ਏਜੰਟ ਰਜਿਸਟਰਡ ਆ ਕਿ ਨਹੀਂ ਹੈਗਾ, ਕੋਈ ਦਫ਼ਤਰ ਵਗੈਰਾ ਹੈਗਾ ਇਹਦਾ?
ਨਾ ਜੀ, ਕੁਛ ਨਹੀਂ ਇਹਦਾ। ਪਿੰਡ 'ਚ
ਫਿਰ ਤੁਸੀਂ ਫਿਰ ਤੁਸੀਂ ਕਿੱਦਾਂ ਇਹਦੇ ਚੰਗੁਲ 'ਚ ਫਸੇ?
ਇਹ ਸਾਡੇ ਪਿੰਡ ਦਾ ਏਜੰਟ ਵਾ ਜੀ, ਇਹਨੇ ਕਿਹਾ ਵੀ ਇੱਦਾਂ ਇੱਦਾਂ ਮੈਂ ਬਾਹਰ ਘਲਾ ਦੂੰਗਾ ਤੇ ਕੁਛ ਨਹੀਂ ਸਾਡੇ ਨਾਲ ਇਹਨੇ ਕੀਤਾ।
ਹੂੰ।
ਕਹਿੰਦਾ ਮੈਂ ਉੱਥੇ ਪੈਸੇ ਦੇ ਦਿੱਤੇ, ਕੋਈ ਨਹੀਂ ਦਿੱਤਾ, ਨਾ ਕੋਈ ਵੀਜ਼ਾ ਆਇਆ ਨਾ ਕੋਈ ਕੁਛ, ਝੂਠੇ ਹੀ ਪੈਸੇ ਇਹਨੇ ਲੈ ਲਏ ਠੱਗੀ ਮਾਰ ਕੇ।
ਤੇ ਪਾਸਪੋਰਟ ਨੇ ਤੁਹਾਨੂੰ ਦਿੱਤਾ ਸੀ ਬੱਚੇ ਦਾ?
ਪਾਸਪੋਰਟ ਦੇ ਦਿੱਤਾ ਸਾਨੂੰ।
ਵਾਪਸ ਦੇ ਦਿੱਤਾ?
ਹਾਂਜੀ, ਵਾਪਸ।
ਪੈਸੇ ਨਹੀਂ ਦਿੱਤੇ?
ਨਹੀਂ ਜੀ।
ਹੁਣ ਇਹਦੇ ਬਾਬਤ ਤੁਸੀਂ ਕਿੱਥੇ ਕੰਪਲੇਂਟ ਪਾਈ ਆ?
ਹਾਂਜੀ, ਅਸੀਂ ਪਾਈ ਸੀ।
ਠੀਕ ਹੈ ਜੀ।
ਐਸ ਪੀ ਸਾਹਿਬ ਦੇ।
ਚਲੋ, ਹੁਣ ਤੁਸੀਂ ਕੀ ਮੰਗ ਰੱਖਦੇ ਹੋ ਆਪਣੀ?
ਹਾਂਜੀ। ਹੁਣ ਸਾਨੂੰ ਪੈਸੇ ਦੇ ਦੇਵੇ ਤੇ ਨਹੀਂ ਤਾਂ ਗਿਆਰਾਂ ਤਰੀਕ ਨੂੰ ਆਪਾਂ ਇਹਨਾਂ ਦੇ ਘਰੇ ਬਵਾਂਗੇ।
ਹੂੰ। ਠੀਕ ਹੈ ਜੀ।
ਹਾਂਜੀ।
ਗਿਆਰਾਂ ਕਿਹੜੀ ਜੀ, ਜਨਵਰੀ ਚ?
ਗਿਆਰਾਂ ਜਨਵਰੀ।
ਠੀਕ ਹੈ ਜੀ, ਠੀਕ।
ਹਾਂਜੀ।